arvind kejriwal ਦੇ ਝੂਠ ਦੇ ਉੱਤੇ narendra modi ਜੀ ਦੇ ਸੱਚ ਦੇ ਵਿਕਾਸ ਦੀ ਤੇ ਵਿਸ਼ਵਾਸ ਦੀ ਜਿੱਤ ਹੈ। ਟ੍ਰੇਨ ਵਿਕਾਸ ਦੀ ਚੱਲ ਰਹੀ ਸੀ, ਇਹ ਡਬਲ ਇੰਜਨ ਜਿਹੜਾ ਹੈ ਇਸੇ ਹੀ ਸਪੀਡ ਦੇ ਨਾਲ ਦੇਸ਼ ਔਰ ਦੁਨੀਆ ਦੇ ਵਿੱਚ ਦੇਸ਼ ਨੂੰ ਵਧਾਏਗਾ ਭਾਜਪਾ ਦੇ ਲਈ। ਆਉਣ ਦੇ ਕਾਰਨ ਬਹੁਤ ਸਾਰੇ ਕਾਰਨ ਹੈ। ਸਭ ਤੋਂ ਵੱਡਾ ਕਾਰਨ ਹੈ 10 ਸਾਲ ਝੂਠ ਬੋਲਿਆ। ਕੇਜਰੀਵਾਲ ਜੀ ਨੇ ਕਿਹਾ ਹਰਿਆਣੇ ਤੋਂ ਜ਼ਹਿਰ ਆ ਰਿਹਾ, ਕਿਆ ਹਰਿਆਣੇ ਵਾਲੇ ਜ਼ਹਿਰ ਭੇਜ ਰਹੇ ਸੀ?
arvind kejriwal ਹੁਰੀ ਤਾਂ ਕਹਿੰਦੇ ਸੀਗੇ ਕਿ ਬਈ ਜੇਕਰ ਅਸੀਂ ਕੰਮ ਕਰਾਇਆ ਹੈ ਤਾਂ ਸਾਨੂੰ ਵੋਟ ਪਾਈਓ, ਜੇਕਰ ਨਹੀਂ ਕਰਾਇਆ ਤਾਂ ਵੋਟ ਨਾ ਪਾਇਓ। ਸੱਚ ਹੋ ਗਿਆ ਫਿਰ ਲੱਗਦੀ ਉਹਨਾਂ ਦੀ ਗੱਲ।
ਤੇ ਬਸ ਸੱਚ ਹੀ ਹੈ, ਲੋਕਾਂ ਨੇ ਦੱਸਤਾ।
ਦਿੱਲੀ ਚੋਣਾਂ ਦੇ ਰੁਝਾਨ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੇ ਨੇ। aam aadmi party ਇਸ ਵਕਤ ਕਾਫੀ ਵੱਡੀ ਲੀਡ ਦੇ ਨਾਲ ਜਿਹੜਾ ਹੈਗਾ ਉਹ ਪਿੱਛੇ ਚੱਲ ਰਹੀ ਹੈ। bjp ਜੋ ਕਿ ਕਾਫੀ ਲੰਬੇ ਸਮੇਂ ਤੋਂ ਬਾਅਦ ਜਿਹੜਾ ਹੈਗਾ ਹੈ ਉਹ ਦਿੱਲੀ ਦੇ ਵਿੱਚ ਸੱਤਾ ਦੇ ਵਿੱਚ ਜਿਹੜੀ ਹੈ ਉਹ ਆਉਣ ਵਾਲੀ ਹੈਗੀ ਹੈ। ਲਗਾਤਾਰ ਕਈ ਸੀਟਾਂ ਜਿਹੜੀਆਂ ਨੇ ਉਹ bjp ਜਿੱਤੀ ਹੋਈ ਨਜ਼ਰ ਆ ਰਹੀ ਹੈ। ਲੀਡਿੰਗ ਦੇ ਵਿੱਚ ਇਸ ਵਕਤ bjp ਚੱਲ ਰਹੀ ਹੈਗੀ। ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਅਸ਼ੋਕ ਸਰੀਨ ਹਿੱਕੀ ਹੋਰੀ ਨੇ, ਗੱਲਬਾਤ ਜ਼ਰੂਰ ਕਰਾਂਗੇ। ਅੱਛਾ, ਜਿਸ ਤਰੀਕੇ ਦੇ ਨਾਲ ਇੰਨੇ ਲੰਬੇ ਸਮੇਂ ਤੋਂ ਬਾਅਦ bjp ਹੁਣ ਲੀਡਿੰਗ ਦੇ ਵਿੱਚ ਆਈ ਹੈ ਆਮ ਦਿੱਲੀ ਦੇ ਵਿੱਚ, ਮੇਨ ਰੀਜ਼ਨ ਕੀ ਮੰਨਦੇ ਹੋ ਕਿ bjp ਹੁਣ ਇਸ ਵਾਰ ਜਿਹੜੀ ਹੈਗੀ ਉਹ ਸੱਤਾ ਦੇ ਵਿੱਚ ਆਉਣ ਵਾਲੀ ਹੈ?
ਦੇਖੋ, ਇਹ ਸਾਡੇ ਕਰੋੜਾਂ ਕਾਰਜਕਰਤਾਵਾਂ ਦੀ ਮਿਹਨਤ ਹੈ, ਲੱਖਾਂ ਕਾਰਜਕਰਤਾ ਜਿਹੜੇ ਦਿਨ ਰਾਤ ਉੱਥੇ ਲੱਗੇ, ਔਰ ਇਹ arvind kejriwal ਦੇ ਝੂਠ ਦੇ ਉੱਤੇ narendra modi ਜੀ ਦੇ ਸੱਚ ਦੇ ਵਿਕਾਸ ਦੀ ਤੇ ਵਿਸ਼ਵਾਸ ਦੀ ਜਿੱਤ ਹੈ ਕਿ ਜਿਸ ਤਰ੍ਹਾਂ ਲੋਕ ਇਹ ਸੁਣ ਰਹੇ ਸੀ, ਦੇਖ ਰਹੇ ਸੀ ਕਿ ਪਿਛਲੇ 10 ਸਾਲਾਂ ਦੇ ਵਿੱਚ ਸਿਰਫ ਲਾਰੇ ਲੱਗੇ ਤੇ 10 ਸਾਲ narendra modi ਜੀ ਦੀ ਸਰਕਾਰ ਨੇਤਰਤਵ ਵਿੱਚ ਕੇਂਦਰ 'ਚ ਬਣੀ ਔਰ ਜਿਹੜੇ ਜਿਹੜੇ ਸੂਬਿਆਂ 'ਚ ਬਣੀ, ਚਾਹੇ ਉਹ ਗੋਆ, ਗੁਜਰਾਤ, ਮੱਧ ਪ੍ਰਦੇਸ਼, ਰਾਜਸਥਾਨ, ਯੂਪੀ, ਉਹਨਾਂ ਸਾਰੇ ਸੂਬਿਆਂ ਦੇ ਵਿੱਚ, ਹਰਿਆਣਾ ਦੇ ਵਿੱਚ ਜੋ ਕਿਹਾ ਉਹ ਕੀਤਾ। ਅਸੀਂ ਲੋਕਾਂ ਨੂੰ ਵੋਟਾਂ ਲੈਣ ਦੇ ਲਈ ਵੋਟ ਬੈਂਕ ਦੀ ਰਾਜਨੀਤੀ ਨਹੀਂ ਕੀਤੀ, ਅਸੀਂ ਦੇਸ਼ ਦੀ ਤਰੱਕੀ ਦੀ ਰਾਜਨੀਤੀ ਕੀਤੀ। ਅੱਜ ਉਸ ਜਿਹੜਾ ਸਾਡਾ ਮਾਡਲ ਵਿਕਾਸ ਦਾ ਹੈ, ਵਿਸ਼ਵਾਸ ਦਾ ਹੈ ਔਰ ਲੋਕਾਂ ਨੂੰ ਆਤਮ ਨਿਰਭਰ ਬਣਾਉਣ ਦਾ, ਦੇਸ਼ ਨੂੰ ਆਰਥਿਕ ਪੱਖੋਂ, ਦੇਸ਼ ਨੂੰ ਹਰ ਪੱਖੋਂ ਮਜ਼ਬੂਤ ਕਰਨ ਦਾ, ਅੱਜ ਉਸ ਮਾਡਲ ਦੀ ਜਿੱਤ ਹੋਈ ਹੈ। ਔਰ narendra modi ਜੀ, ਜੇਪੀ ਨੱਡਾ ਜੀ, ਅਮਿਤ ਸ਼ਾਹ ਜੀ ਔਰ ਸਾਡੇ ਸਾਰੇ ਲੋਕ ਇਸ ਕੰਮ ਦੇ ਵਿੱਚ ਲੱਗੇ। ਔਰ ਮੈਂ ਦਿੱਲੀ ਦੇ ਬੂਥ ਦੇ ਕਾਰਜਕਰਤਾਵਾਂ ਨੂੰ ਵੀ ਵਧਾਈ ਦੇਣਾ ਚਾਹਨਾ, ਉਹਨਾਂ ਦੀ ਮਿਹਨਤ ਜਿਹੜੀ ਹੈ 2 ਦਹਾਕਿਆਂ ਬਾਅਦ, ਕਰੀਬ 3 ਦਹਾਕਿਆਂ ਬਾਅਦ ਸਾਡੀ ਸਰਕਾਰ ਬਣੀ ਹੈ। ਇਹ ਜਿਹੜੀ ਸਰਕਾਰ ਹੈ ਇਹ ਦੇਸ਼ ਨੂੰ ਨਵੀਆਂ ਬੁਲੰਦੀਆਂ ਵੱਲ, ਕਿਉਂਕਿ narendra modi ਜੀ ਦੀ ਜਿਹੜੀ ਬੁਲਟ ਟ੍ਰੇਨ ਵਿਕਾਸ ਦੀ ਚੱਲ ਰਹੀ ਸੀ, ਇਹ ਡਬਲ ਇੰਜਨ ਜਿਹੜਾ ਹੈ ਇਸੇ ਹੀ ਸਪੀਡ ਦੇ ਨਾਲ ਦੇਸ਼ ਔਰ ਦੁਨੀਆ ਦੇ ਵਿੱਚ ਦੇਸ਼ ਨੂੰ ਵਧਾਏਗਾ ਭਾਜਪਾ ਦੇ ਲਈ ਜਿਹੜਾ ਹੈ ਇਹ ਬਹੁਤ ਸੁਨੇਹਾ ਦਿੱਲੀ ਦੇ ਲੋਕਾਂ ਨੇ ਦਿੱਤਾ। ਅਸੀਂ ਦਿੱਲੀ ਦੀ ਜਨਤਾ ਦਾ ਵੀ ਧੰਨਵਾਦ ਕਰਦੇ ਹਾਂ।
ਅੱਛਾ, ਮੇਨ ਟਰਨਿੰਗ ਪੁਆਇੰਟ ਕੀ ਸਮਝਦੇ ਹੋ bjp ਦਾ ਦਿੱਲੀ ਦੇ ਵਿੱਚ ਆਉਣ ਦਾ ਜਿਹੜਾ ਹੈਗਾ ਕਾਰਨ? ਕਿਉਂਕਿ aam aadmi party ਲਗਾਤਾਰ ਰਿਪੀਟ ਹੁੰਦੀ ਰਹੀ, ਹੈਟ੍ਰਿਕ ਵੀ ਸ਼ਾਇਦ ਇੱਥੇ ਜਿਹੜੀ ਉਹ ਵੱਜਣ ਦੀ ਆਸ ਸੀਗੀ।
ਦੇਖੋ, ਆਉਣ ਦੇ ਕਾਰਨ ਬਹੁਤ ਸਾਰੇ ਕਾਰਨ ਹੈ। ਸਭ ਤੋਂ ਵੱਡਾ ਕਾਰਨ ਹੈ 10 ਸਾਲ ਝੂਠ ਬੋਲਿਆ।
10 ਸਾਲ ਲੋਕਾਂ ਨੂੰ ਲੁੱਟਿਆ, 10 ਸਾਲ ਟੈਕਸ ਲਾਇਆ, ਦੂਸਰੇ ਸੂਬਿਆਂ 'ਚ ਜਾ ਕੇ ਲੋਕਾਂ ਨੂੰ ਭਰਮ ਦੀ ਕੋਸ਼ਿਸ਼ ਕੀਤੀ। ਅੱਜ ਇੱਕ ਜਿਹੜੀ ਸਭ ਤੋਂ ਵੱਡੀ ਜਿੱਤ ਹੋਈ ਹੈ, ਇਹ ਕੇਜਰੀਵਾਲ ਜੀ ਜਿਹੜੇ ਜੇਐਨਯੂ 'ਚ ਜਾ ਕੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਸੀ, ਉਹਨਾਂ ਦਾ ਸਮਰਥਨ ਕਰਦੇ ਸੀ। ਦੇਸ਼ ਦੀਆਂ ਫੌਜਾਂ ਜੇ ਸਰਜੀਕਲ ਸਟ੍ਰਾਈਕ ਕਰਦੀਆਂ ਸੀ, ਇਹ ਉਹਨਾਂ ਤੇ ਗੱਲਾਂ ਕਰਦੇ ਸੀ। ਕੇਜਰੀਵਾਲ ਜੀ ਨੇ ਕਿਹਾ ਹਰਿਆਣੇ ਤੋਂ ਜ਼ਹਿਰ ਆ ਰਿਹਾ। ਕਿਆ ਹਰਿਆਣੇ ਵਾਲੇ ਜ਼ਹਿਰ ਭੇਜ ਰਹੇ ਸੀ? ਦਿੱਲੀ ਇੱਕ ਦਿੱਲੀ ਦਿਲ ਵਾਲੋਂ ਕੀ ਹੈ ਨਾ, ਐਵੇਂ ਨਹੀਂ ਕਿਹਾ ਜਾਂਦਾ। ਦਿੱਲੀ ਦੇ ਜਿਹੜੇ ਲੋਕ ਆ, ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਕੋਈ ਪੰਜਾਬ ਤੋਂ, ਕੋਈ ਗੁਜਰਾਤ ਤੋਂ, ਕੋਈ ਮੱਧ ਪ੍ਰਦੇਸ਼ ਤੋਂ, ਕੋਈ ਹਰਿਆਣੇ ਤੋਂ, ਇਹ ਸਾਰੀ ਫੁਲਵਾੜੀ ਇਕੱਠੀ ਹੋ ਕੇ ਦਿੱਲੀ ਬਣੀ ਹੈ। ਇਹਨਾਂ ਨੇ ਕਿਹਾ ਦਿੱਲੀ ਯੂਪੀ ਸੇ ਬਾਹਰੀ ਆ ਰਹੇ ਹੈ, ਇਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ, ਕਿਉਂਕਿ ਇਹਨਾਂ ਦੀ ਬੌਖਲਾਹਟ ਜਿਹੜੀ ਸੀ ਉਹ ਨਜ਼ਰ ਆ ਰਹੀ ਸੀ। ਔਰ ਪ੍ਰਵੇਸ਼ ਵਰਮਾ ਜੀ ਜਿਹੜੇ ਜਿੱਤੇ ਆ, ਸਾਡੇ ਨੌਜਵਾਨ ਆਗੂ, ਉਹਨਾਂ ਨੇ ਰਾਜੂ ਜੀ ਟੀਵੀ ਸਕਰੀਨ ਤੇ ਗਿਆ, ਉਹ ਕਹਿੰਦੇ ਕਿ ਕੇਜਰੀਵਾਲ ਜੀ ਤਿੰਨ ਗੱਲਾਂ ਕਹਿ ਦੇਣ ਤੇ ਮੈਂ ਕਹਿ ਰਿਹਾ। ਉਹਨਾਂ ਨੇ ਕਿਹਾ ਕੇਜਰੀਵਾਲ ਜੀ ਕਹਿਣ ਕਿ ਦਿੱਲੀ ਵਾਸੀਓ, अगर आपने मैं आपको 24 घंटे बिजली दी है तो मेरे को वोट करो, अगर आपको मैंने पीने वाला पानी आपके घरों में पहुंचाया है। ਉਹ ਕਹਿੰਦੇ ਆਪਣੀ ਕਨਸਟੀਚੁਐਂਸੀ 'ਚ ਹੀ ਕਹਿ ਦੋ ਏਡੀ ਗੱਲ ਕਿ ਜਿਹੜਾ ਹੈ ਪਾਣੀ ਤੁਹਾਡੇ ਘਰਾਂ 'ਚ ਪਹੁੰਚਾਇਆ 24 ਘੰਟੇ, ਤੇ ਉਹ ਮੈਨੂੰ ਵੋਟ ਪਾ ਦਿਓ। ਜੇ ਤੁਹਾਡੀਆਂ ਸੜਕਾਂ ਬਣਾਈਆਂ ਤਾਂ ਵੋਟਾਂ ਪਾ ਦਿਓ, ਜੇ ਸੀਵਰੇਜ ਸਿਸਟਮ ਚਲਾਇਆ ਤਾਂ ਵੋਟਾਂ ਪਾ ਦਿਓ। ਇੱਡੀ ਵੱਡੀ ਗੱਲ ਉਸ ਕੈਂਡੀਡੇਟ ਨੇ ਪਹਿਲਾਂ ਹੀ ਕਹਿਤੀ ਸੀ, ਪ੍ਰਵੇਸ਼ ਵਰਮਾ ਜੀ ਨੇ। ਉਹ ਕਹਿੰਦੇ ਇੰਨੀ ਗੱਲ ਇਹ ਕਹਿ ਨਹੀਂ ਸਕਦੇ, ਮੈਂ ਕਹਿਣਾ ਕਿ ਇਹਨਾਂ ਨੇ ਜੇ ਨਹੀਂ ਕਰਾਇਆ ਤੇ ਸਾਨੂੰ ਵੋਟਾਂ ਪਾਈਓ ਤੇ ਸਾਨੂੰ ਲੋਕ ਵੋਟਾਂ ਪਾਣਗੇ ਤੇ ਸਾਡੀ ਸਰਕਾਰ ਬਣੇਗੀ। ਉਹ ਸਾਹਮਣੇ ਅੱਜ ਜਿਹੜਾ ਉਹਨਾਂ ਦਾ ਵਾਕ ਜਿਹੜੇ ਸੀ ਉਹ ਸਿੱਧ ਹੋਏ।
arvind kejriwal ਹੁਰੀ ਤਾਂ ਕਹਿੰਦੇ ਸੀਗੇ ਕਿ ਬਈ ਜੇਕਰ ਅਸੀਂ ਕੰਮ ਕਰਾਇਆ ਹੈ ਤੇ ਸਾਨੂੰ ਵੋਟ ਪਾਈਓ, ਜੇਕਰ ਨਹੀਂ ਕਰਾਇਆ ਤੇ ਵੋਟ ਨਾ ਪਾਇਓ। ਸੱਚ ਹੋ ਗਿਆ ਫਿਰ ਲੱਗਦੀ ਉਹਨਾਂ ਦੀ ਗੱਲ?
ਹੈ, ਲੋਕਾਂ ਨੇ ਦੱਸਤਾ, ਇੱਡਾ ਵੱਡਾ ਮੈਂਡੇਟ ਦੇਤਾ ਕਿ ਨਹੀਂ ਕਰਾਇਆ ਤਾਂ ਹੀ ਆਇਆ ਨਾ ਜੀ। ਇਹ ਦਿੱਲੀ ਚੋਂ ਚਲੇ ਗਏ, ਪੰਜਾਬ ਚੋਂ ਜਾਣਗੇ। ਅੱਜ ਇਹ ਜਿਹੜੀ ਸ਼ੁਰੂਆਤ ਹੈ ਇਹਨਾਂ ਦੇ ਝੂਠ ਦੇ ਅੰਤ ਦੀ, ਦਿੱਲੀ 'ਚ aam aadmi party ਦੀ ਹਾਰ ਨੇ ਸ਼ੁਰੂਆਤ ਕੀਤੀ ਹੈ, ਜਿਸ ਦੀ ਸ਼ੁਰੂਆਤ ਦੀ ਹਵਾ ਜਿਹੜੀ ਹੈ ਉਹ ਪੰਜਾਬ 'ਚ ਵੀ ਆਏਗੀ। ਪੰਜਾਬ ਦੇ ਵੀ ਅੱਜ ਲੋਕ ਜਿੱਦਾਂ ਦਿੱਲੀ ਦੇ ਤਰਸਤ ਸੀ, ਇਹ ਤਰ੍ਹਾਂ ਅੱਜ ਪੰਜਾਬ ਦੇ ਲੋਕ ਵੀ ਅੱਜ ਪੰਜਾਬ 'ਚ ਜਿਹੜੇ ਹੈ ਪਰੇਸ਼ਾਨ। ਅੱਜ ਵਪਾਰੀ, ਦੁਕਾਨਦਾਰ, ਸੜਕ ਤੇ ਚੱਲਣ ਵਾਲਾ ਆਮ ਰਾਹਗੀਰ, ਘਰਾਂ ਦੇ ਵਿੱਚ ਰਹਿਣ ਵਾਲੇ ਲੋਕ, ਮਹਿਲਾਵਾਂ, ਸਰਕਾਰੀ ਕਰਮਚਾਰੀ ਗੈਂਗਸਟਰਾਂ ਤੋਂ, ਗੁੰਡਿਆਂ ਤੋਂ, ਬਦਮਾਸ਼ਾਂ ਤੋਂ, ਬੇਲੋੜੀ ਧੱਕੇਸ਼ਾਹੀ, ਅਫਸਰਸ਼ਾਹੀ ਤੋਂ ਪਰੇਸ਼ਾਨ ਹੈ, ਨਸ਼ੇ ਤੋਂ। ਅੱਜ ਹਰ ਰੋਜ਼ ਅਖਬਾਰ 'ਚ ਆ ਰਿਹਾ ਹੈ 20 ਸਾਲ, 22 ਸਾਲ, 15 ਸਾਲ ਦੇ ਬੱਚੇ ਜਿਹੜੇ ਆ ਨਸ਼ੇ ਦੀ ਓਵਰਡੋਜ਼ ਨਾਲ ਮਰ ਰਹੇ ਆ। ਇਹ ਜਿਹੜਾ ਖਾਤਮਾ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੀ ਕਰ ਸਕਦੀ ਹੈ। ਅੱਜ ਲੋਕਾਂ ਨੂੰ ਜੇ ਵਿਸ਼ਵਾਸ ਹੈ, ਜੇ ਉਹਨਾਂ ਨੂੰ ਕੋਈ ਕਿਰਨ ਨਜ਼ਰ ਆ ਰਹੀ ਹੈ ਆਸ ਦੀ, ਤਰੱਕੀ ਦੀ, ਉਹ ਭਾਰਤੀ ਜਨਤਾ ਪਾਰਟੀ ਵੱਲ ਆ ਰਹੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ, ਮੈਂ ਜਿੱਦਾਂ ਪਹਿਲਾਂ ਕਿਹਾ, ਜੋ ਕਹਿੰਦੀ ਹੈ ਉਹ ਕਰਦੀ ਹੈ, ਕਰਕੇ ਦਿਖਾਇਆ। ਯੂਪੀ ਚੋਂ ਗੁੰਡਾਗਰਦੀ ਖਤਮ ਕੀਤੀ, ਪੰਜਾਬ ਚੋਂ ਵੀ ਗੈਂਗਸਟਰ ਰਾਜ ਖਤਮ ਕਰਾਂਗੇ। ਯੂਪੀ 'ਚ ਜਿਹੜੇ ਸਮਾਜਿਕ ਤੱਤਵ ਸੀ, ਉਹ ਯੂਪੀ ਛੱਡ ਕੇ ਭੱਜ ਗਏ। ਜਦੋਂ ਭਾਜਪਾ ਦੀ ਪੰਜਾਬ 'ਚ ਸਰਕਾਰ ਬਣੇਗੀ, ਨਾ ਕੋਈ ਗੁੰਡਾ ਰਹੇਗਾ, ਨਾ ਕੋਈ ਗੈਂਗਸਟਰ ਰਹੇਗਾ, ਨਾ ਕੋਈ ਨਸ਼ਾ ਤਸਕਰ ਰਹੇਗਾ।
ਅੱਛਾ, arvind kejriwal ਹੋਰਾਂ ਨੇ ਕਈ ਵੱਡੇ ਵਾਅਦੇ ਕੀਤੇ, ਦਿੱਲੀ ਦੇ ਵਿੱਚ ਵੀ, ਪੰਜਾਬ ਦੇ ਵਿੱਚ ਕੀਤੇ ਤੇ ਪੰਜਾਬ ਦੇ ਵਿੱਚ ਜਿੱਤੇ। ਦਿੱਲੀ ਦੇ ਵਿੱਚ ਵੀ ਉਹੀ ਵਾਅਦੇ ਰਿਪੀਟ ਕੀਤੇ, ਜਿਸ ਤਰੀਕੇ ਨਾਲ ਕਿਹਾ ਕਿ ਬੀਬੀਆਂ ਨੂੰ ਅਸੀਂ ਇੰਨੇ ਪੈਸੇ ਦੇਵਾਂਗੇ, ਹੋਰ ਕਈ ਵਾਅਦੇ ਨੇ, ਉਹ ਸਾਰੇ ਕੀਤੇ। ਲੱਗਦਾ ਉਹ ਵਾਅਦੇ ਕਿਤੇ ਨਾ ਕਿਤੇ ਰਹਿ ਗਏ।
ਪੰਜਾਬ 'ਚ ਜਿੱਤੇ ਨਹੀਂ, ਪੰਜਾਬ 'ਚ ਕਿੱਥੇ ਜਿੱਤੇ? ਜਲੰਧਰ ਦਾ ਕਾਰਪੋਰੇਸ਼ਨ ਦਾ ਮੇਅਰ ਕਿੱਦਾਂ ਬਣਾਇਆ, ਲੁਧਿਆਣੇ ਦਾ ਕਿੱਦਾਂ ਬਣਾਇਆ, ਅੰਮ੍ਰਿਤਸਰ ਦਾ ਕਿੱਦਾਂ ਬਣਾਇਆ, ਪਟਿਆਲੇ ਦਾ ਕਿੱਦਾਂ ਬਣਾਇਆ? ਜਿੱਤੇ ਨਹੀਂ, ਇਹ ਸਰਕਾਰ ਦਾ ਦਬਾਅ ਸੀ, ਉਹਦੇ ਨਾਲ ਚੱਲੇ। ਇਹ ਬੈਲੂਨ ਦੀ aam aadmi party ਦੇ ਝੂਠ ਦੇ ਗੁਬਾਰੇ ਦੀ ਹਵਾ ਦਿੱਲੀ 'ਚ ਨਿਕਲ ਗਈ ਹੈ, ਇੱਥੇ ਨਿਕਲਣੀ ਸ਼ੁਰੂ ਹੋ ਗਈ ਹੈ। ਤੁਸੀਂ ਰਾਜੂ ਜੀ ਦੇਖਣਾ, ਆਉਣ ਵਾਲੇ ਦਿਨਾਂ ਦੇ ਵਿੱਚ ਨਜ਼ਰ ਵੀ ਬਦਲੇਗੀ, ਨਜ਼ਰੀਆ ਵੀ ਬਦਲੇਗਾ, ਨਜ਼ਾਰੇ ਬਦਲਣਗੇ ਪੰਜਾਬ ਦੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ।
ਇੰਪੈਕਟ ਲੱਗਦਾ ਹੀ ਪਵੇਗਾ, ਕਿਉਂਕਿ ਦਿੱਲੀ ਦੇ ਵਿੱਚ ਹੁਣ ਸੀਐਮ ਫੇਸ ਜਿਹੜੇ ਰਹੇ ਆਤਿਸ਼ੀ ਹੋਰੀ ਕੁਝ ਵੋਟਾਂ ਦੇ ਨਾਲ ਜਿੱਤੇ ਹੈਗੇ ਆ। ਉਸ ਤੋਂ ਲਹਿਦਾ arvind kejriwal ਹਾਰ ਗਏ, ਮਨੀਸ਼ ਸਿਸੋਦੀਆ ਹੋਰੀ, ਉਸ ਤੋਂ ਬਾਅਦ ਅਵਧ ਓਝਾ ਹੋਰੀ ਅਤੇ ਹੋਰ ਕਈ ਵੱਡੇ ਚਿਹਰੇ ਨੇ ਜੋ ਹਾਰਦੇ ਹੋਏ ਨਜ਼ਰ ਆ ਰਹੇ ਨੇ। ਕੁਝ ਤਾਂ ਹਾਰ ਗਏ ਨੇ, ਕੁਝ ਹਾਰਦੇ ਹੋਏ ਨਜ਼ਰ ਆ ਰਹੇ ਨੇ। ਲੱਗਦਾ ਪੰਜਾਬ ਦੇ ਵਿੱਚ ਇਹਨਾਂ ਦਾ ਇੰਪੈਕਟ ਪੈ ਸਕਦਾ ਹੈ?
ਮੈਂ ਕਿਹਾ ਬਿਲਕੁਲ ਪਏਗਾ ਜੀ। ਪੰਜਾਬ ਪੰਜਾਬੀ ਚਲਾ ਕਿੱਥੇ ਰਹੇ ਆ? ਸਾਡੇ ਪੰਜਾਬ ਦੇ ਐਮਐਲਏ ਕੋਲ ਜਾ ਕੇ ਤੁਸੀਂ ਕੈਮਰਾ ਬੰਦ ਕਰਕੇ ਇੱਕ ਬੰਦ ਕਮਰੇ 'ਚ ਉਹਨਾਂ ਦੀ ਗੱਲ ਤਾਂ ਸੁਣ ਕੇ ਆਓ। ਮੈਨੂੰ ਕੱਲ੍ਹ ਦੇ 2-3 ਐਮਐਲਏ ਮਿਲੇ ਸੀਗੇ, ਇੱਕ ਜਲੰਧਰ ਤੋਂ ਸੀ, ਇੱਕ ਜਲੰਧਰ ਤੋਂ ਬਾਹਰ ਦਾ ਸੀ। ਉਹ ਕਹਿੰਦਾ ਅਸੀਂ ਤਾਂ ਸਾਡਾ ਤਾਂ ਦਮ ਘੁੱਟ ਰਿਹਾ, ਪਰ ਮਜਬੂਰੀ ਹੈ।
ਮੌਜੂਦਾ?
ਮੌਜੂਦਾ ਐਮਐਲਏ, ਐਮਐਲਏ ਮੌਜੂਦਾ ਹੀ ਹੁੰਦਾ, ਸਭ ਐਮਐਲਏ ਕਹਿੰਦਾ ਮੈਂ। ਅੱਜ ਬਹੁਤ ਹਾਲਾਤ ਮਾੜੇ ਹੈ ਔਰ ਬਹੁਤ ਵੱਡੀ ਦੇਖੋ ਫਿਰ ਇਹਨਾਂ ਨੇ ਜਦੋਂ ਹਾਰਨ ਲੱਗਦੇ ਹੋ ਉਦੋਂ ਆਪਰੇਸ਼ਨ ਲੋਟਸ ਯਾਦ ਆਉਂਦਾ ਉਹਨਾਂ ਨੂੰ। ਕੱਲ੍ਹ ਵੀ ਦਿੱਲੀ 'ਚ ਇਹਨਾਂ ਨੇ ਡਰਾਮਾ ਕੀਤਾ, ਹੁਣ ਪੰਜਾਬ 'ਚ ਵੀ ਕਰਨਗੇ ਕਿ ਆਪਰੇਸ਼ਨ ਲੋਟਸ ਚਲਾ ਰਹੇ ਜੀ, ਉਹ ਚਲਾ ਰਹੇ। ਜਿਨ੍ਹਾਂ ਕੋਲ ਇੰਨਾ ਮੈਂਡੇਟ ਹੈ ਉਹਨਾਂ ਨੂੰ ਕੌਣ ਲਿਆ ਸਕਦਾ? ਉਹ ਆਪ ਹੀ ਛੱਡ ਕੇ ਜਾਣਗੇ, ਤੁਹਾਡੇ ਸਾਹਮਣੇ ਆਏਗਾ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਦੁਬਾਰਾ ਇੱਕ ਤੁਹਾਡੇ ਮਾਧਿਅਮ ਤੋਂ ਇੱਕ ਬੇਨਤੀ ਕਰਨਾ ਚਾਹੁੰਦਾ ਹੈ ਕਿ ਹੁਣ ਵਾਰੀ ਹੈ ਪੰਜਾਬ ਦੀ, ਜਿੱਥੇ ਹਰਿਆਣਾ ਲਾ ਲਓ, ਗੁਜਰਾਤ ਲਾ ਲਓ, ਗੋਆ ਲਾ ਲਓ, ਮੱਧ ਪ੍ਰਦੇਸ਼ ਲਾ ਲਓ, ਰਾਜਸਥਾਨ ਲਾ ਲਓ, ਯੂਪੀ ਲਾ ਲਓ, ਜਿੱਥੇ ਜਿੱਥੇ bjp ਦੀ ਸਰਕਾਰ ਹੈ ਉੱਥੇ ਅਮਨ, ਸ਼ਾਂਤੀ, ਤਰੱਕੀ, ਭਾਈਚਾਰਾ, ਵਿਕਾਸ ਹੈ। ਤੇ ਸਾਨੂੰ ਪੰਜਾਬ ਨੂੰ ਲੋੜ ਹੈ ਅੱਜ ਪੰਜਾਬੀਅਤ, ਪੰਜਾਬੀ ਨੂੰ ਬਚਾਉਣ ਦੀ ਲੋੜ ਹੈ। ਔਰ ਮੈਂ ਸਮਝਦਾ ਕਿ narendra modi ਜੀ ਦਾ ਪੰਜਾਬ ਦੇ ਨਾਲ ਖਾਸਾ ਲਗਾਵ ਹੈ ਔਰ ਪੰਜਾਬ ਨੂੰ ਅੱਗੇ ਲਿਜਾਣ ਦੇ ਲਈ ਸਾਨੂੰ ਡਬਲ ਇੰਜਨ ਦੀ ਸਰਕਾਰ ਚਾਹੀਦੀ ਹੈ ਔਰ ਉਹਦੇ ਲਈ ਪੰਜਾਬ ਦੇ ਲੋਕ ਜਿਹੜੇ ਆ ਸਮੇਂ ਦਾ ਇੰਤਜ਼ਾਰ ਕਰ ਰਹੇ ਆ। ਔਰ ਤੁਸੀਂ ਵੀ, ਮੈਂ ਪੰਜਾਬ ਇਸ ਚੀਜ਼ ਤੇ ਜ਼ਰੂਰ ਸਰਵੇ ਕਰਾਓ ਕਿ ਲੋਕ ਕਿਉਂ ਕੀ ਚਾਹ ਰਿਹਾ, ਦੁਕਾਨਦਾਰ ਕੀ ਚਾਹ ਰਿਹਾ, ਪਿੰਡਾਂ 'ਚ ਰਹਿਣ ਵਾਲੇ, ਪਿੰਡਾਂ 'ਚ ਲੋਕਾਂ ਨੇ ਵੱਡੀਆਂ ਵੱਡੀਆਂ ਗੱਡੀਆਂ ਲੈਣੀਆਂ ਛੱਡਤੀਆਂ, ਦੁਕਾਨਦਾਰਾਂ ਨੇ ਲੈਣੀਆਂ ਛੱਡਤੀਆਂ, ਉਹਨਾਂ ਨੂੰ ਗੈਂਗਸਟਰਾਂ ਦੇ ਫੋਨ ਆਉਂਦੇ ਆ। ਅੱਜ ਗੈਂਗਸਟਰ ਜਿਹੜੇ ਆ ਪੰਜਾਬ 'ਚ ਪਰੋਲਾਂ ਦੇ ਬਾਹਰ ਘੁੰਮ ਰਹੇ ਆ।
ਇਹ ਸਰਕਾਰ ਦੀ ਸ਼ਹਿ ਨਾਲ ਘੁੰਮ ਰਿਹਾ। ਜਿਹੜੇ 10-10 ਸਾਲਾਂ ਤੋਂ ਬਾਹਰ ਨਹੀਂ ਆਏ ਸੀ, ਉਹ ਆ ਗਏ। ਤੇ ਇਹ ਕਿਹਦੀ ਛਤਰ ਛਾਇਆ? ਇਹ ਸਰਕਾਰ ਦਬਾ ਕੇ, ਡਰਾ ਕੇ ਆਪਣੀ ਚਲਾਉਣਾ ਚਾਹੁੰਦੇ ਆ, ਜਿਸ 'ਚ ਕਾਮਯਾਬ ਨਹੀਂ ਹੋਏਗੀ। aam aadmi party ਪੰਜਾਬ 'ਚ ਵੀ ਜਿੱਦਾਂ ਦਿੱਲੀ 'ਚ ਗਿਰੀ ਹੈ, ਪੰਜਾਬ 'ਚ ਵੀ ਗਿਰੇਗੀ।
ਠੀਕ ਹੈ, ਬਿਲਕੁਲ। ਤਾਂ ਅਸ਼ੋਕ ਸਰੀਨ ਨਿੱਕੀ ਹੋਰੀ ਸਪੋਕਸਪਰਸਨ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਤੇ ਇਹਨਾਂ ਦਾ ਕਹਿਣਾ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ aam aadmi party ਦਾ ਹਾਲ ਹੋਇਆ, ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ aam aadmi party ਦਾ ਹਾਲ ਹੋਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, Hamdard TV Canada, Jalandhar.